ਵਹਿਣ ਦਰਿਆ ਦੇ ਪੁਰਾਣੇ ਦਿਖਦੇ ਆ, ਕਿੱਧਰ ਨੂੰ ਜਾਂਦੇ ਸੀ, ਕਿੱਧਰੋਂ ਆਉਂਦੇ ਸੀ, ਪਰ ਜਿਉਂ-ਜਿਉਂ ਇਹ ਡਿਵੈਲਪਮੈਂਟ ਹੁੰਦੀ ਗਈ ਤਿਉਂ-ਤਿਉਂ ਇਹਨੂੰ ਸਹੀ ਦਿਸ਼ਾ 'ਚ ਕਰਨ ਵਾਸਤੇ ਧੁੱਸੀਆਂ ਵੀ ਬਣੀਆਂ, ਸੱਕੀ ਵੀ ਬਣੀ। ਜਿਹੜੀ ਸੱਕੀ ਹੈ, ਇਹ ਸਿੱਧੀ ਜਾ ਰਹੀ ਹੈ ਸੱਕੀ। ਇਹ ਸ਼ੁਰੂ ਹੁੰਦੀ ਹੈ ਉੱਥੋਂ ਆਪਣਾ ਇੱਕ ਕਲਾਨੌਰ ਤੋਂ ਉੱਧਰੋਂ ਆਉਂਦੀ ਹੈ। ਸੱਕੀ ਤੇ ਨੌਮਨੀ ਦੋ ਨੇ। ਇੱਕ ਸੱਕੀ ਆ, ਜੇ ਕਿਤੇ ਪਾਣੀ ਓਵਰਫਲੋ ਆ ਤੇ ਇੱਕ ਹੋਰ ਬਣਾਈ, ਕਿਸੇ ਦਾ ਨਾਂ ਬਦਲ ਕੇ ਉਹਦਾ ਨੌਮਨੀ ਰੱਖ ਤਾ। ਜਿਵੇਂ ਇੱਧਰਲੇ ਬੰਨਿਓਂ ਤੁਸੀਂ ਆ ਸਾਰੰਗਦੇਵ ਵਾਲੇ ਬੰਨਿਓਂ ਬੁੱਢਾ ਦਰਿਆ ਬਣਦਾ ਆ।
ਬੁੱਢਾ ਦਰਿਆ ਜੀ।
ਉਹ ਆ ਕੇ ਇੱਥੇ ਪੈ ਜਾਂਦਾ। ਡਰੇਨਜ਼ ਨੇ ਬੇਸਿਕਲੀ ਸਾਰੀਆਂ, ਪਰ ਇਹਨਾਂ ਦੀ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਇਹਨਾਂ ਦੇ ਬੰਨੇ ਉੱਚੇ ਨਹੀਂ ਹੁੰਦੇ। ਹਾਂਜੀ। ਇਹ ਜ਼ਮੀਨ ਦੇ ਬਰਾਬਰ ਹੁੰਦੇ ਨੇ ਤੇ ਥੱਲੇ ਇਹ 20-20, 25 ਫੁੱਟ ਡੂੰਘੇ ਹੁੰਦੇ ਨੇ। ਔਰ ਇਹਨਾਂ ਦੀ ਜੋ ਚੌੜਾਈ ਇੱਥੋਂ ਲੋਕਾਂ ਤੋਂ ਪਤਾ ਲੱਗਾ, ਮੈਨੂੰ ਵੀ ਜੋ ਪਤਾ ਹੈ, 200 ਫੁੱਟ ਹੁੰਦੀ ਹੈ। ਹਾਂਜੀ, ਕਾਗਜ਼ਾਂ 'ਚ। ਤੇ ਮੈਂ ਇਹੋ ਹੀ ਕਹਿੰਦਾ ਆਇਆ ਵੀ ਜਿਹੜਾ ਉੱਥੋਂ ਦਾ ਪਾਣੀ ਆਉਂਦਾ ਸੀ, ਪਾਣੀ ਦੇ ਬਹੁਤ ਪੁਰਾਣੇ ਵੀ ਮੀਂਹ ਪੈਂਦੇ ਆ ਇਹ। ਹਾਂਜੀ। ਪਰ ਐਸ ਵੇਲੇ ਮਾੜੀ ਹਾਲਾਤ ਜੋ ਐਤਕੀ ਹੋਈ, ਕਦੀ ਹੋਈ ਨਹੀਂ। 88 ਤੋਂ ਬਾਅਦ ਇਹ ਜ਼ਿਆਦਾ ਪਾਣੀ ਆਇਆ। ਤੇ ਪਾਣੀ ਇਕੱਠਾ ਹੁੰਦਾ, ਸੱਕੀ ਨੇ ਗਾਂਹ ਲੈ ਕੇ ਆਉਣਾ ਸੀ ਔਰ ਉਧਰੋਂ ਨੌਮਨੀ ਨੇ ਲੈ ਕੇ ਆਉਣਾ ਸੀ। ਨੌਮਨੀ ਵੀ ਕਿਸੇ ਨੇ ਖਲਾਈ ਨਹੀਂ ਕੀਤੀ, ਸੱਕੀ ਦੀ ਵੀ ਕੋਈ ਖਲਾਈ ਨਹੀਂ ਹੋਈ, ਕੋਈ ਦਰ ਜਿਹੜਾ ਖੋਲ੍ਹਿਆ ਨਹੀਂ ਗਿਆ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਅਸੀਂ ਲੋਕ ਐਸ ਵੇਲੇ ਮਾਰੇ 'ਚ ਆ, ਸਾਡੇ ਭਰਾਵਾਂ ਨੇ ਉਹ ਸੱਕੀਆਂ ਜਿਹੜੀਆਂ ਨੇ ਅੱਗੋਂ ਵਾਹ ਲਈਆਂ ਨੇ ਔਰ ਥੋੜ੍ਹੇ ਥੋੜ੍ਹੇ ਰਾਹ ਰਹਿ ਗਏ ਖਾਲੇ ਜਿਹੇ। ਇਸੇ ਤਰ੍ਹਾਂ ਹੀ ਬੁੱਢੇ ਦਰਿਆ ਦਾ ਵੀ ਇਹੀ ਹਾਲ ਆ। ਅਸੀਂ ਸਭ ਤੋਂ ਵੱਡੀ ਇਸ ਗੱਲ ਦੇ ਅਸੀਂ ਆਪ ਖੁਦ ਵੀ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਉਹਨਾਂ ਦੇ ਕਬਜ਼ੇ ਕੀਤੇ। ਔਰ ਮੈਂ ਬੇਨਤੀ ਕਰਦਾ ਕਿ ਇਹ ਪ੍ਰਸ਼ਾਸਨ ਦਾ ਨਿਕੰਮਾ ਰਵੱਈਆ ਹੈ। ਇਹ ਸਭਨਾਂ ਨੂੰ ਪਤਾ ਵੀ ਇਹ ਹਾਲਾਤ ਪੈਦਾ ਹੋਣੇ ਆ। ਹੁਣ ਜਿੱਥੇ ਆਪਾਂ ਖੜ੍ਹੇ ਆਂ, ਅਖੀਰਲਾ ਪਿੰਡ ਹੈ, ਇੱਧਰਲੇ ਬੰਨੇ ਪਾਕਿਸਤਾਨ ਹੈ, ਇੱਧਰ ਤੁਸੀਂ ਆਏ ਬੰਨੇ ਨਿਗਾਹ ਮਾਰੋ, ਇੱਧਰ ਪਾਕਿਸਤਾਨ ਹੈ। ਆਹ ਜਿਹੜੇ ਦੋ ਦਰ ਨੇ ਨਾ, ਦੇਖੋ, ਆਹ ਜਿਹੜੇ ਦੋ ਗੇਟ ਲੱਗੇ ਨੇ, ਇਹ ਪਾਕਿਸਤਾਨ ਵਾਲੇ ਬੰਨੇ ਨੂੰ ਲੱਗੇ ਬਈ ਇੱਥੇ ਆਏ ਜਗ੍ਹਾ ਮੈਂ ਜ਼ਮੀਨ ਆਪਣੀ ਆ, ਅੱਗੇ ਕੋਈ 5-6 ਕਿੱਲੇ ਹਟਵਾਂ ਪਾਕਿਸਤਾਨ ਦੇ ਐਂਟਰ ਹੋ ਇਹ ਦਰ ਇਸ ਕਰਕੇ ਲਾਏ ਸੀ ਵੀ ਜੇ ਕਿਤੇ ਕੋਈ ਲੋੜ ਪਵੇ ਪਾਣੀ ਦੀ ਤਾਂਹ ਠਾਂਹ ਵਰਤਣ ਦੀ, ਵੱਧ ਘੱਟ ਕੀਤਾ ਜਾਵੇ।
ਕਿਲੋ 1.5-2 ਮੀਟਰ ਹੋਊਗਾ।
ਹਾਂਜੀ, ਹਾਂਜੀ, ਇਸ ਤਰ੍ਹਾਂ ਹੀ।
ਪਰ ਹੁਣ ਇਹਨਾਂ ਨੇ ਕੀ ਕੀਤਾ, ਮਤਲਬ ਵੇਖੋ ਨਲਾਇਕੀ ਕੀ ਆ ਡਰੇਨੇਜ ਡਿਪਾਰਟਮੈਂਟ ਦੀ, ਇਹਨਾਂ ਨੇ ਇੱਟਾਂ ਲਾ ਕੇ ਚਾਰ ਦਰ ਬੰਦ ਕਰਤੇ। ਹਾਂਜੀ, ਸਿਰਫ ਦੋ ਗੇਟ ਰਹਿ ਗਏ ਆ, ਇੱਕ ਦੋ ਦੀ ਡੱਕ ਲੱਗ ਗਈ। ਮਤਲਬ ਨਲਾਇਕੀ ਜਿਹੜੇ ਜਿਨ੍ਹਾਂ ਨੂੰ ਕਹਿੰਦੇ ਨਾ ਐਕਸੀਅਨ ਬੜੇ ਪੜ੍ਹੇ ਲਿਖੇ ਆ, ਮੈਂ ਉਹਨਾਂ ਦਾ ਨਲਾਇਕੀਪੁਣਾ ਦਿਖਾਉਣਾ ਚਾਹੁੰਦਾ ਤੁਹਾਨੂੰ। ਔਰ ਇੱਟਾਂ ਲਾ ਕੇ ਬੰਦ ਕੀਤੇ ਜੇ ਉਹਨਾਂ ਨੇ। ਹਾਂਜੀ। ਔਰ ਜਿਹੜਾ ਐਸਡੀਓ ਹੋਊਗਾ, ਜਿਹੜਾ ਜੇਈ, ਇੱਥੇ ਆ ਕੇ ਵੇਂਹਦਾ ਹੀ ਹੋਣਾ ਨਾ ਰੋਜ਼, ਉਹਨੇ ਕਿਤੇ ਨਹੀਂ ਆਖਿਆ ਹੋਣਾ ਖੋਲ੍ਹੇ ਵੀ ਕਿਤੇ ਪਾਣੀ
ਵੀ ਆ ਵੀ ਆਹ ਥੱਲੇ ਕੰਧਾਂ ਕਰਤੀਆਂ।
ਔਰ ਮੀਂਹ ਕਿਤੇ ਪੈ ਜੇ, ਇਹ ਇਲਾਕਾ ਡੁੱਬਣਾ ਹੀ ਡੁੱਬਣਾ ਹਮੇਸ਼ਾ। ਪਰ ਵੇਖੋ, ਕਿਸੇ ਨੇ ਕਦੀ ਨਹੀਂ ਵੇਖਿਆ। ਸੋ ਮੈਂ, ਕਿਉਂਕਿ ਮੇਰਾ ਪੂਰਾ 10 ਦਿਨ ਭਾਵੇਂ ਮੈਂ ਲੋਕਾਂ ਦੇ ਵਿੱਚ ਰਿਹਾ, ਪਰ ਮੇਰਾ ਧਿਆਨ ਇਸ ਗੱਲ ਤੇ ਸੀ ਵੀ ਇਹਦਾ ਜਿਹੜਾ ਅਸੀਂ ਮਦਦ ਇਹਦੀ ਕੀ ਕਰ ਸਕਦੇ ਵੀ ਗਾਂਹ ਇਹ ਪਾਣੀ ਦੀ ਮਾਰ ਨਾ ਵੱਜੇ। ਚਲੋ, ਅੱਜ ਮੈਂ ਸ਼ੁਰੂ ਕਰੂੰਗਾ, ਇਹ ਹੋਰ 2-4 ਸਾਲਾਂ ਤਾਈਂ ਇਹਨੂੰ ਅਸੀਂ ਕੰਪਲੀਟ ਕਰਾਂਗੇ ਪ੍ਰੋਜੈਕਟ ਨੂੰ, ਤਾਂ ਕਿ ਸਾਡੇ ਨਿਆਣੇ ਇਹ ਪਾਣੀ ਦੀ ਮਾਰ ਚ ਨਾ ਫੇਰ ਆਉਣ।
ਤੇ ਮੈਂ ਉਹਦੇ ਨਿਚੋੜ ਤੇ ਪਹੁੰਚਿਆ ਆ ਸਾਰੇ।
ਐਂਡ ਸਾਰੇ।
ਤੁਹਾਨੂੰ ਮੈਂ ਸਾਰਾ ਇਲਾਕਾ ਵਿਖਾਇਆ, ਕਿਤੇ ਵੀਡੀਓ ਬਣਾ ਕੇ, ਕਿਤੇ ਮੈਂ ਆਪ ਲਾਈਵ ਹੋ ਕੇ, ਕਿਤੇ ਪਿੰਡਾਂ 'ਚ ਜਾ ਕੇ।
ਉਧਰ ਵੇਖੋ।
ਬੰਦਿਆਂ ਨੂੰ
ਉਹ ਕੰਧ ਤੋਂ ਲੈ ਕੇ ਉਹ ਬੰਨ੍ਹ ਸੀ ਉਹਨਾਂ। ਹਾਂ, ਉਹ ਕਿਉਂ ਟੁੱਟਾ? ਉਹ ਕਿਉਂ ਟੁੱਟਾ?
ਆਹਦੇ ਕਰਕੇ।
ਅੱਗੋਂ ਨਿਕਾਸੀ।
ਉਹ ਦੇਖੋ, ਕਲੋਜ਼ ਅਪ ਕਰਕੇ ਜੇ ਤੁਸੀਂ ਦੇਖੋਗੇ, ਉਹ ਕਲੋਜ਼ ਆ, ਉਹ ਸਾਰੇ ਉੱਥੇ ਮਤਲਬ ਡੱਕ ਵੀ ਲੱਗ ਗਈ ਆ ਤੇ ਥੱਲੇ ਇੱਟਾਂ ਵੀ ਲਾਈਆਂ ਨੇ, ਕਿਤੇ ਸਰੀਏ ਕ੍ਰਾਸ ਲਾਏ, ਕੋਈ ਬੰਦਾ ਨਾ ਐਂਟਰ ਹੋ ਜੇ। ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀ ਜਿਹੜਾ ਤੰਤਰ ਕਿੱਥੇ ਹੈ, ਡਰੇਨੇਜ ਡਿਪਾਰਟਮੈਂਟ ਕਿੱਥੇ ਹੈ? ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਬਹੁਤ ਦਿਮਾਗ ਹਾਈ ਐਡਡ ਹੈ, ਮਤਲਬ ਉਹ ਐ ਸਮਝਦੇ ਮੇਰੇ ਤੋਂ ਸਿਆਣਾ ਕੋਈ ਨਹੀਂ। ਆਹ ਧਰਾਤਲ ਵੇਖ ਲਓ ਤੁਹਾਡੀ, ਜੇ ਤੁਸੀਂ ਸਿਆਣੇ ਹੋ ਤੇ ਆਹ ਹਾਲਾਤ ਕਿੱਦਾਂ ਪੈਦਾ ਹੋ ਗਏ ਤੁਹਾਨੂੰ? ਮਤਲਬ ਤੁਸੀਂ ਇੰਨੇ ਹਾਈ ਐਡਡ, ਤੁਹਾਨੂੰ ਗੱਲ ਨਹੀਂ ਸੁਣਨੀ ਆਉਂਦੀ, ਪਰ ਅੱਜ ਹਾਲਾਤ ਵੇਖ ਲਓ, ਇਹਦੇ ਜ਼ਿੰਮੇਵਾਰ ਤੁਸੀਂ ਵੀ ਓਨੇ ਜੇ, ਜਿੰਨਾ ਇੱਕ ਜੇਈ ਜ਼ਿੰਮੇਵਾਰ ਹੈ, ਓਨਾ ਐਕਸੀਅਨ, ਐਸਈ ਤੇ ਸਭ ਤੋਂ ਵੱਧ ਸੈਕਟਰੀ ਜ਼ਿੰਮੇਵਾਰ ਹੈ ਕਿ ਉਹਨੂੰ ਰਹਿੰਦੇ ਸਮੇਂ ਦੇ ਉਹਨੂੰ ਸਮਝ ਹੀ ਨਹੀਂ ਆਈ ਵੀ ਹੋ ਕੀ ਰਿਹਾ ਥੱਲੇ। ਸੋ ਮੈਂ ਹੁਣ ਕਹਿਣਾ, ਇਹਦੀ ਤੁਰੰਤ ਇੱਕ ਤੇ ਕਬਜ਼ੇ ਛਡਾਏ ਜਾਣ ਬੁੱਢੇ ਦਰਿਆ ਦੇ ਔਰ ਨਾਲ ਸੱਕੀ ਦੇ, ਨਾਲ ਨੋਮਨੀ ਦੇ, ਔਰ ਆਹ ਗੇਟ ਜਿਹੜੇ ਠੀਕ ਕੀਤੇ ਜਾਣ ਤੇ ਇਹਦੀ ਖਲਾਈ ਕਰਕੇ ਲੋਕਾਂ ਨੂੰ ਰਾਹਤ ਦਵਾਈ ਜਾਵੇ। ਇਹਦੇ ਨਾਲ ਘੱਟੋ ਘੱਟ 160 ਪਿੰਡ ਜਿਹੜੇ ਅੱਜ ਡੁੱਬੇ ਆ, ਆਹ ਗਲਤੀ ਦੇ ਕਰਕੇ। ਔਰ ਜਿਹਦੇ ਚ ਅਰਬਾਂ ਰੁਪਈਆਂ ਦਾ ਨੁਕਸਾਨ ਜਿੱਥੇ ਪਿੰਡਾਂ ਵਾਲਿਆਂ ਦਾ ਹੋਇਆ, ਅੱਜ ਐਨਜੀਓ ਆ ਖੜੇ ਨੇ, ਆਪਣੇ ਮੰਡੀ ਦੇ ਪ੍ਰਧਾਨ ਜੀ ਵੀ, ਵਾਇਸ ਆਫ ਅੰਮ੍ਰਿਤਸਰ ਵੀ ਸਾਰੇ। ਇਹ ਅੱਜ ਇਹਨਾਂ ਦਾ ਇਹ ਆ ਕੇ ਆਏ ਤੇ ਕਿ ਚਲੋ ਫ੍ਰੀ ਅਸੀਂ ਦੇਣੀਆਂ ਸਭ ਦਵਾਈਆਂ ਜਾਂ ਕੋਈ ਚਾਰਾ ਜਾਂ ਕੁਝ ਵੀ, ਪਰ ਹਰ ਚੀਜ਼ ਤੇ ਪੈਸੇ ਲੱਗਦੇ ਆ। ਅੱਜ ਅਰਬਾਂ ਰੁਪਈਆਂ ਦਾ ਬੋਝ ਇਹਨਾਂ ਨਲਾਇਕ ਅਫਸਰਾਂ ਕਰਕੇ ਇਹਨਾਂ ਲੋਕਾਂ ਤੇ ਪਿਆ, ਨਾਲ ਸਾਡੇ ਪੰਜਾਬੀਆਂ ਤੇ ਪਿਆ। ਸਾਨੂੰ ਉਹ ਭਾਵੇਂ ਅਸੀਂ ਲੰਗਰ ਲਾਉਣ ਨੂੰ ਤਗੜੇ ਆ, ਪਰ ਹਰ ਚੀਜ਼ ਦੇ ਮਗਰ ਪੈਸੇ ਲੱਗਦੇ। ਇਹ ਬੋਝ ਇਹਨਾਂ ਨੇ ਨਜਾਇਜ਼ ਪਾਇਆ ਸਾਡੇ ਉੱਤੇ, ਜਿਹਦਾ ਕੋਈ ਬਣਦਾ ਹੀ ਨਹੀਂ ਸੀ।
ਸਾਰਾ ਇਹਦੇ ਬੂਟੀ।
ਜਿਹੜੀ ਅਜਨਾਲੇ ਤੋਂ ਪੁੰਗੇ ਨੂੰ ਸੜਕ ਜਾਂਦੀ ਨਾ, ਪੁੰਗੇ ਅੱਡੇ ਦੇ ਲਾਗੇ ਖੜੇ ਆ। ਜਿਹੜਾ ਮੈਂ ਅੱਗੇ ਵੀ ਦਿਖਾਉਂਦਾ ਆਇਆ ਤੁਹਾਨੂੰ ਕਿ ਜਿਹੜਾ ਬੁੱਢਾ ਦਰਿਆ ਆ ਤੇ ਸੱਕੀ ਆ। ਹਾਂਜੀ। ਇਹ ਜਿੰਨੇ ਵੀ ਇਲਾਕੇ ਰੁੜ੍ਹ ਰਹੇ ਨੇ, ਉਹਨਾਂ ਦੇ ਨਾ ਪਾਣੀ ਖਿੱਚਣ ਕਰਕੇ ਆ। ਔਰ ਵੇਖ ਲਓ, ਇਧਰਲੇ ਬੰਨੇ ਚੱਕ ਔਲ ਦਾ ਇਲਾਕਾ ਵੀ, ਇਧਰ ਲਾਲ ਵਾਲੇ ਵਾਲਾ ਸਾਰਾ ਹੀ ਡੁੱਬਾ ਪਿਆ ਵਾ ਇਹ ਇਲਾਕਾ। ਔਰ ਇਹ ਪਿੱਛੋਂ ਪਾਣੀ ਦੇ ਪਿੱਛੋਂ ਵਹਿਣ ਚੋਂ ਹੀ ਆ ਰਿਹਾ।
ਵਹਿਣ ਚੋਂ ਹੈ।
ਪਰ ਜੇ ਸੱਕੀ ਪਾਣੀ ਖਿੱਚਦੀ ਹੁੰਦੀ ਤੇ ਇਹ ਪਾਣੀ ਇੱਧਰ ਨੂੰ ਨਹੀਂ ਸੀ ਆਉਣਾ, ਸੱਕੀ ਪੈ ਕੇ ਨਿਕਲ ਜਾਣਾ ਸੀ।
ਨਿਕਲ ਜਾਣਾ।
ਔਰ ਇਹ ਨਾ ਖਾਲਣ ਕਰਕੇ ਕੁਝ ਲੋਕਾਂ ਨੇ ਅੱਗੇ ਮਿੱਟੀ ਪਾ ਕੇ ਜ਼ਮੀਨਾਂ ਵਾਹ ਲਈਆਂ ਨੇ, ਸੱਕੀ ਉੱਚੀ ਕਰ ਲਈ ਹੈ।
ਹਾਂਜੀ, ਹਾਂਜੀ।
ਔਰ ਇਹ ਲੋਕ ਬਹੁਤ ਪਰੇਸ਼ਾਨ ਨੇ। ਐਸ ਵੇਲੇ ਜਿਹੜੀ 65,000 ਏਕੜ ਫਸਲ ਖਰਾਬ ਹੋਈ ਹੈ ਅਜਨਾਲੇ ਦੀ, ਹਾਂ। ਇਹ ਉਹ 65,000 ਚੋਂ 1000 ਕੁ ਏਕੜ ਦੇ ਮੇਰਾ ਖਿਆਲ ਇਹੋ ਹੀ ਹੋਣੀ ਜਿਹੜੀ ਤੁਹਾਨੂੰ ਦਿਖਣੀ ਹੈ। ਏਦਾਂ ਨਾਲ ਨਾਲ ਏਦਾਂ ਵੱਡੇ ਵੱਡੇ ਚੱਕ ਬਣੇ ਆ। ਹਾਂ। ਇੱਧਰ ਨੂੰ ਵਿਖਾ, ਪਰਲੇ ਬੰਨੇ ਵੀ ਕੀ ਹਾਲਾਤ ਆ। ਹਾਂ। ਆਹ ਦੇਖੋ ਅਗਲੇ ਬੰਨੇ, ਮਤਲਬ ਇਹ ਕੁਝ ਕੁਦਰਤ ਦੀਆਂ ਕਰੋਪੀਆਂ ਨੇ, ਕੁਝ ਅਸੀਂ ਬਣਾਈਆਂ ਨੇ, ਕੁਝ ਅਸੀਂ ਬਣਾਈਆਂ ਨੇ।
ਹਾਂਜੀ।
ਔਰ ਮਿੱਟੀ ਨਾ ਪਾਈ ਹੁੰਦੀ, ਸੱਕੀ ਪੂਰੀ ਚੌੜੀ ਹੋਵੇ ਤੇ ਇਹ ਮੁਸ਼ਕਲ ਆਉਣੀ ਨਹੀਂ ਗੀ।
ਕੋਈ ਪਰੇਸ਼ਾਨੀ ਨਹੀਂ।
ਸੋ ਮੈਂ ਜਿਹੜੀ ਅੱਗੇ ਵੀ ਗੱਲ ਕੀਤੀ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਡਿਆ ਵੀ ਹੁਣ ਇਹ ਸੱਕੀ ਵੀ ਪੂਰੀ ਖੋਲ੍ਹੀ ਜਾਊਗੀ ਔਰ ਵੱਡੀ ਕੀਤੀ ਜਾਊਗੀ, ਇਹਦੀ ਲੜਾਈ ਲੜੀ ਜਾਊਗੀ ਪੂਰੀ।
ਠੀਕ ਹੈ।
ਭਾਵੇਂ ਕੋਈ ਵੀ ਉੱਤੇ ਬੈਠਾ, ਉਹਨੂੰ ਸਾਈਡ ਤੇ ਕਰਕੇ ਉਹ ਆਪਣੇ ਘਰ ਜਾਵੇ, ਜਿਹਨੇ ਨਜਾਇਜ਼ ਕਬਜ਼ੇ ਕੀਤੇ ਨੇ।
ਠੀਕ।
ਔਰ ਜਿਹੜਾ ਬੁੱਢਾ ਦਰਿਆ, ਇਹ ਵੀ ਪੂਰਾ ਖੋਲ੍ਹਿਆ ਜਾਊਗਾ।
ਇਹ ਵੀ ਪੂਰਾ।
ਕਿਉਂਕਿ ਜਦੋਂ ਇਹ ਖੁੱਲ੍ਹਣਗੇ ਤੇ ਫੇਰ ਹੀ ਮਾਰ ਹਟਣੀ, ਨਹੀਂ ਤੇ ਸਾਡੇ ਨਿਆਣਿਆਂ ਨੂੰ ਫੇਰ ਇੱਕ ਤਾਂ ਭਵਿੱਖ ਵੀ ਮਾੜਾ ਹੈ ਇਹਨਾਂ ਇਸ ਲਿਹਾਜ਼ ਦੇ ਨਾਲ। ਸੋ ਫਿਕਰ ਨਾ ਕਰੋ, ਇਹਦੀ ਲੜਾਈ ਆਪਾਂ ਲੜਾਂਗੇ। ਇਸ ਵੇਲੇ ਅਸੀਂ ਘੋਨੇਵਾਲ ਉਸ ਜਗ੍ਹਾ ਤੇ ਖੜ੍ਹੇ ਆਂ ਜਿੱਥੋਂ ਰਾਵੀ ਦਰਿਆ ਟੁੱਟ ਕੇ ਪਿਆ ਸੀ, ਜਿਹਦੇ ਨਾਲ ਪੂਰਾ ਮਾਝਾ ਰੁੜ੍ਹ ਚੱਲਿਆ ਸੀ। ਸੋ ਉਸ ਜਿਹੜਾ ਦਰਿਆ ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਇਲਾਕੇ ਦਾ, ਉਹਦੀ ਅੱਜ ਜਿਹੜੀ ਸੇਵਾ ਆ, ਕਿਉਂਕਿ ਸਰਕਾਰ ਹੱਥ ਖੜ੍ਹੇ ਕਰ ਗਈ ਆ, ਗੁਰੂ ਕੇ ਬਾਗ ਵਾਲੇ ਬਾਬਾ ਜੀ ਸਤਨਾਮ ਸਿੰਘ, ਬਾਬਾ ਜੀ ਕਿਰਪਾਲ ਸਿੰਘ ਦੀ ਰਹਿਨੁਮਾਈ ਦੇ ਹੇਠ ਹੋ ਰਹੀ ਹੈ। ਔਰ ਸੰਗਤ ਨੇ ਪੂਰਾ ਜੋਸ਼ ਹੈ, ਕਿਉਂਕਿ ਮਹਾਂਪੁਰਸ਼ ਗੁਰੂ ਕੇ ਬਾਗ ਵਾਲੇ ਹਮੇਸ਼ਾ ਹੀ ਲੋਕ ਸੇਵਾ ਸਮਾਜ 'ਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਸਾਡੇ ਵੀ ਅੱਜ ਰਾਜਾ ਵੜਿੰਗ ਜੀ ਪ੍ਰਧਾਨ ਜੀ ਆਏ ਸੀ, ਸਾਡੇ ਭੂਪੇਸ਼ ਬਘੇਲ ਜੀ ਸਾਬਕਾ ਸੀਐਮ ਛੱਤੀਸਗੜ੍ਹ, ਇੰਚਾਰਜ ਪੰਜਾਬ ਦੇ, ਤੇ ਸਮੁੱਚੀ ਸਾਡੀ ਪਾਰਟੀ ਕਾਂਗਰਸ ਦੀ, ਜੋ ਤਿਲ ਫੁੱਲ ਉਹ ਵੀ ਦੇ ਕੇ ਗਏ ਆ। ਔਰ ਸਾਨੂੰ ਵੀ ਉਹਨਾਂ ਨੇ ਹੁਕਮ ਕੀਤਾ ਕਿ ਤਗੜੇ ਹੋ ਕੇ ਬੰਨ੍ਹ ਬੱਝਣ ਤੱਕ ਅਸੀਂ ਪੂਰੀ ਸੇਵਾ ਨਿਭਾਉਣੀ ਹੈ। ਮੇਰੀ ਹਰ ਸੰਗਤ ਜਿਹੜੀ ਸੁਣਦੀ ਹੈ, ਉਹ ਵੱਧ ਤੋਂ ਵੱਧ ਕੇ ਸੇਵਾ ਪਾਵੇ। ਜਿੱਥੇ ਮਿੱਟੀ ਦੇ ਤੋੜੇ ਪਹੁੰਚਾਓ, ਜਿਹੜਾ ਪਹੁੰਚ ਜਾ ਸਕਦਾ। ਹੋਰ ਵੀ ਕਿਸੇ ਤਰ੍ਹਾਂ ਦੀ ਟੈਕਨੀਕਲ ਬਹੁਤ ਵੱਡੀ ਲੋੜ ਹੈ ਇਹਦੀ। ਤੇ ਸਾਨੂੰ ਸਾਰਿਆਂ ਨੂੰ, ਪੰਜਾਬੀ ਤੇ ਆਪਾਂ ਇਸ ਕੰਮ ਨੂੰ ਜਾਣੇ ਜਾਂਦੇ ਆਂ, ਅਸੀਂ ਤੁਪਕਾ ਤੁਪਕਾ ਕਰਕੇ ਦਰਿਆ ਭਰਿਆ ਜਾਂਦਾ। ਤੇ ਥੋੜ੍ਹੀ ਥੋੜ੍ਹੀ ਸੇਵਾ ਕਾਰ ਸੇਵਾ ਦੇ ਵਿੱਚ ਸਾਰੇ ਪਾਓ, ਤਾਂ ਕਿ ਇਹ ਕਰੋੜਾਂ ਅਰਬਾਂ ਰੁਪਈਆਂ ਦਾ ਬਜਟ ਆ, ਇਹ ਇਹਨਾਂ ਨੇ ਰੋਕ ਲਾਉਣੀ ਆ ਰਾਵੀ ਨੂੰ। ਤੇ ਜਦੋਂ ਬਾਬੇ ਖੁੰਡਾ ਲੈ ਕੇ ਰਾਵੀ ਦੇ ਅੱਗੇ ਖਲੋ ਜਾਣਗੇ ਤੇ ਰੋਕ ਲੱਗਣੀ ਤੈਅ ਆ। ਬੋਲੇ। ਤੇ ਮੇਰਾ NRI ਭਰਾਵਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਵੀ ਅਜਨਾਲੇ ਇਲਾਕੇ ਨਾਲ ਸੰਬੰਧ ਰੱਖਦੇ ਆ, ਆਪਣੇ ਪਿੰਡਾਂ 'ਚ ਸੇਵਾ ਭੇਜ ਕੇ ਸਿੱਧੀ ਸੇਵਾ ਭੇਜੋ ਬਾਬਾ ਜੀ ਨੂੰ, ਤਾਂ ਕਿ ਹੁਣ ਇਹ ਜੇ ਇਹਨਾਂ ਦੇ ਬੀੜਾ ਸਰਕਾਰ ਨੇ ਪਾ ਦਿੱਤਾ, ਸਾਡਾ ਫਰਜ਼ ਬਣਦਾ ਥੰਮ੍ਹ ਬਣ ਕੇ ਹੁਣ ਨਾਲ ਖਲੋ ਜਾਈਏ ਤੇ ਇਹਨੂੰ ਇੱਕ ਵਾਰੀ ਚਾਲੂ ਕਰਕੇ ਦਈਏ। ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜਾ ਵੱਡਾ ਕੰਮ।